ਕੀ ਕਹਿਣਾ ਚਾਹੋਗੇ ਕਿ ਬਿਲਡਿੰਗ ਗਿਰੀ ਹੋਈ ਹੈ ਇੱਥੇ?
ਸਾਰਿਆਂ ਨੂੰ ਪਹਿਲੀ ਤਾਂ ਮੇਰੀ ਤਰਫ ਤੋਂ ਬਠਿੰਡਾ ਵਾਸੀਆਂ ਨੂੰ ਜੈ ਸ਼੍ਰੀ ਰਾਮ। ਅਸੀਂ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀ ਕਿ ਉੱਪਰਲਾ ਪੋਰਸ਼ਨ ਡਿੱਗਣ ਵਾਲਾ ਹੈ। ਮੇਰੀ ਤਰਫੋਂ ਪਹਿਲਾਂ ਵੀ ਇਹ ਮੁੱਦਾ ਬਠਿੰਡਾ ਕਾਰਪੋਰੇਸ਼ਨ ਦੇ ਮੇਅਰ ਸਾਹਿਬ ਕੋਲੇ ਤੇ ਕਮਿਸ਼ਨਰ ਸਾਹਿਬ ਕੋਲੇ ਮੈਂ ਇੱਕ ਫਰਿਆਦ ਰੱਖੀ ਸੀ ਕਿ ਕਿਰਾਏਦਾਰ ਦੇ ਮਕਾਨ ਮਾਲਕ ਦੇ ਰੋਲੇ ਦੇ ਵਿੱਚ ਆਰੀਆ ਸਮਾਜ ਚੌਂਕ ਦੇ ਵਿੱਚ ਪਬਲਿਕ ਸਰਵਾਈਵ ਕਿਉਂ ਕਰੇ। ਅੱਜ ਮੈਂ ਕਹਿੰਦਾ ਬੰਦਾ ਬੰਦੇ ਦਾ ਵੈਰੀ, ਪਰ ਰੱਬ ਰੱਬ ਹੀ ਹੈ। ਕੁਦਰਤ ਨੇ ਇਹ ਬਿਲਡਿੰਗ ਰਾਤ ਦੇ ਮੀਂਹ ਦੇ ਕਾਰਨ ਦੋ ਵਜੇ ਡਿੱਗੀ ਹੈ ਕਿ ਬੰਦਾ ਕੋਈ ਥੱਲੇ ਨਾ ਆ ਜੇ। ਇਹਦਾ ਮਤਲਬ ਪ੍ਰਮਾਤਮਾ ਦਾ ਕਿਤੇ ਨਾ ਕਿਤੇ ਹੈਗਾ ਨਾ। ਅੱਜ ਜੋ ਇਹ ਬਿਲਡਿੰਗ ਅੱਜ ਨਜ਼ਰ ਆ ਰਹੀ ਹੈ ਡਿੱਗੀ ਵੀ, ਇੱਥੇ ਘੱਟੋ ਘੱਟ ਦਸ ਬਾਰਾਂ ਬੰਦੇ ਅੱਜ ਥੱਲੇ ਆਂਦੇ ਤੇ ਉਹਨਾਂ ਦਾ ਪਤਾ ਨਹੀਂ ਕਿੱਡਾ ਵੱਡਾ ਹਾਦਸਾ ਹੁੰਦਾ ਤੇ ਉਹਨਾਂ ਦੇ ਘਰ ਅੱਜ ਬਰਬਾਦ ਹੋ ਜਾਂਦੇ।
ਅ, ਪਿਛਲੇ ਦਿਨੀ ਕਾਰਪੋਰੇਸ਼ਨ ਵੱਲੋਂ ਵੀ ਇੱਕ ਬਾਉਂਡਰੀ ਕੀਤੀ ਗਈ ਸੀ, ਇਹਨਾਂ ਨੇ ਫਿਰ ਵੀ ਤੋੜ ਦਿੱਤੀ ਇਹਨਾਂ ਵੱਲੋਂ ਤਾਂ।
ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਮੈਨੂੰ ਇੱਕ ਵਿਸ਼ਵਾਸ ਦਵਾਇਆ ਸੀ ਕਿ ਇਹ ਬਿਲਡਿੰਗ ਅਸੀਂ ਢੁਆਵਾਂਗੇ, ਇਹਦਾ ਉੱਪਰਲਾ ਕਬਜ਼ਾ ਮਾਲਕਾਂ ਕੋਲੇ ਹੈ, ਥੱਲੇ ਕਿਰਾਏਦਾਰ ਬੈਠੇ ਹੈ। ਅਸੀਂ ਇੱਕੋ ਮੰਗ ਰੱਖਦੇ ਸੀ ਕਿ ਉੱਪਰਲਾ ਪੋਰਸ਼ਨ ਇਹ ਢੁਆ ਕੇ ਤੇ ਖਾਲੀ ਕੀਤਾ ਜਾਵੇ ਤਾਂ ਜੋ ਕਿਸੇ ਦੇ ਸੱਟ ਨਾ ਵੱਜੇ, ਤੇ ਉੱਪਰਲਾ ਪੋਰਸ਼ਨ ਮਾਲਕਾਂ ਦਾ ਕਬਜ਼ਾ ਹੈ। ਅਸੀਂ ਇੱਕੋ ਗੱਲ ਕਹਿੰਦੇ ਹਾਂ ਕਿ ਉੱਪਰਲਾ ਪੋਰਸ਼ਨ ਦੀ ਸਫਾਈ ਹੋ ਜੇ ਤਾਂ ਜੋ ਪਬਲਿਕ ਦਾ, ਕਿਸੇ ਦਾ, ਆਮ ਬੰਦੇ ਦਾ ਨੁਕਸਾਨ ਨਾ ਹੋਵੇ।
ਹੁਣ ਵੀ ਬਿਲਡਿੰਗ ਹੈ ਜਿਹੜੀ ਡਿੱਗਣ ਵਾਲੀ ਹੈ ਤੇ ਕ- ਦੁਕਾਨਦਾਰ ਆ ਕੇ ਫਿਰ ਖੋਲ ਲੈਂਦੇ ਦੁਕਾਨ, ਕਿਵੇਂ ਦੇਖਦੇ ਹੋ ਉਹਨਾਂ ਦਾ?
ਮੈਂ ਇੱਕੋ ਗੱਲ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਾਂ ਤਾਂ ਕਮ- ਮਕਾਨ ਮਾਲਕ ਉੱਪਰਲਾ ਪੋਰਸ਼ਨ ਢੁਆਵੇ ਜਾਂ ਕਾਰਪੋਰੇਸ਼ਨ ਉੱਪਰਲਾ ਪੋਰਸ਼ਨ ਢੁਆਵੇ, ਤੇ ਇਹਦੇ 'ਚ ਜਿਹਦੇ 'ਚ ਪਬਲਿਕ ਦਾ ਕਿਸੇ ਦਾ ਨੁਕਸਾਨ ਨਾ ਹੋਵੇ।
ਬਾਬੂ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਵੇਂ ਆਰੀਆ ਸਮਾਜ ਚੌਕ ਦੇ ਬਿਲਡਿੰਗ ਦੀ ਪੁਰਾਣੀ ਤੇ ਰਾਤ ਦੇ ਸਮੇਂ ਗਿਰੀ ਹੈ?
ਇਹ ਜਲਦੀ ਤੋਂ ਜਲਦੀ ਉੱਪਰਲਾ ਹਿੱਸਾ ਢਵਾਇਆ ਜਾਵੇ ਤਾਂ ਕਿ ਕਿਸੇ ਦੀ ਜਾਨੀ ਜਾਨ ਨਾ ਲੱਗੇ। ਇਹ ਬਹੁਤ ਖਸਤਾ ਹੋ ਚੁੱਕੀ ਹੈ। ਜਿੰਨੀ ਜਲਦੀ ਢਵਾਇਆ ਜਾਊਗਾ, ਉਨਾ ਬੈਟਰ ਹੈ।
ਤਾਂ ਪਿਛਲੇ ਦਿਨੀ ਨਗਰ ਕਾਰਪੋਰੇਸ਼ਨ ਵੱਲੋਂ ਵੀ ਜਿਹੜੇ ਬਾਉਂਡਰੀ ਕੀਤੀ ਗਈ ਸੀ, ਦੁਕਾਨਦਾਰਾਂ ਨੇ ਫਿਰ ਵੀ ਉਸ ਬਾਉਂਡਰੀ ਨੂੰ ਖੋਲ ਲਿਆ, ਉਹਨਾਂ ਨੇ ਅਣਗਹਿਲੀ ਸਮਝੀ, ਕਿਵੇਂ ਦੇਖਦੇ ਹੋ?
ਨਹੀਂ, ਉਹਨਾਂ ਨੇ ਇੱਕ ਦੋ ਜਣਿਆਂ ਨੇ ਪੱਧਰੇ ਢਾਤੇ ਸੀ, ਇਸੇ ਕਰਕੇ ਉਹਨਾਂ ਨੇ ਤਾਂ ਖੋਲ ਲਿਆ, ਨਹੀਂ ਦੂਜਿਆਂ ਨੇ ਨਹੀਂ ਖੋਲਿਆ। ਜਿਨ੍ਹਾਂ ਨੂੰ ਖਤਰਾ ਲੱਗਦਾ ਸੀ, ਜਿਨ੍ਹਾਂ ਨੂੰ ਖਤਰਾ ਲੱਗਦਾ ਸੀ, ਉਹਨਾਂ ਨੇ ਨਹੀਂ ਖੋਲਿਆ। ਇੱਕ ਦੋ ਦੁਕਾਨਦਾਰਾਂ ਨੇ, ਉਹਨਾਂ ਨੇ ਉਸੇ ਦਿਨ ਬੱਦਰੇ ਢਾਤੇ, ਇਸ ਕਰਕੇ ਖੋਲ ਲਿਆ।
ਹੁਣ ਕਿੰਨੀ ਕੁ ਪੁਰਾਣੀ ਬਿਲਡਿੰਗ ਹੈਗੀ?
ਇਹ ਸਵਾ ਸੌ ਸਾਲ ਪੁਰਾਣੀ ਹੈ, ਮੇਰੇ ਵੇਖਣ ਤੋਂ ਪਹਿਲਾਂ ਦੀ ਪੁਰਾਣੀ ਬਿਲਡਿੰਗ।
ਕਿੰਨੇ ਕੁ ਵਜੇ ਗਿਰੀ ਹੈ ਰਾਤ ਦੇ?
ਹਾਂਜੀ।
ਦੋ ਢਾਈ ਵਜੇ ਦੇ ਕਰੀਬ।
ਦੋ ਢਾਈ ਤਿੰਨ ਵਜੇ ਦੇ ਕਰੀਬ ਗਿਰੀ ਹੋਊਗੀ।
ਲੱਗਦਾ ਨਹੀਂ ਜਿਹੜਾ ਆਰੀਆ ਸਮਾਜ ਚੌਕ ਹੈ, ਪੂਰੇ ਸ਼ਹਿਰ ਦਾ ਦਿਲ ਹੈਗਾ, ਇੱਥੇ ਬਹੁਤ ਸਾਰੀ ਪਬਲਿਕ।
ਇਹ ਅੱਜ ਰਸਤਾ ਬਿਲਕੁਲ ਬਲੌਕ ਕਰਕੇ ਸਾਰੀ ਢਾਈ ਜਾਵੇ, ਜਿੰਨੀ ਖਸਤਾ ਹੈਗੀ ਹੈ ਵੱਧ ਤੋਂ ਵੱਧ ਢਾਈ ਜਾਵੇ, ਪਰ ਉਤਲੀ ਬਿਲਡਿੰਗ ਸਾਫ਼ ਕੀਤੀ ਜਾਵੇ, ਜਿਹੜਾ ਕਿ ਆਉਣ ਜਾਣ ਵਾਲਿਆਂ ਨੂੰ ਕੋਈ ਅਸਰ ਨਾ ਪਹੁੰਚੇ, ਕਿਸੇ ਦੇ ਕੋਈ ਸੱਟ ਫੇਟ ਨਾ ਹੋਵੇ।
ਪਤਾ ਲੱਗਾ ਪਿਛਲੇ ਦਿਨ ਤੁਹਾਡੇ ਵੀ ਉੱਪਰ ਗਿਰ ਗਈ ਸੀ ਬਿਲਡਿੰਗ।
ਆਪਾਂ ਤਾਂ ਪਰਮਾਤਮਾ ਨੇ ਬਚਾਤਾ। ਲੋਕਾਂ ਦੀਆਂ ਰੂਹਾਂ ਦੇਖਣ ਵਾਸਤੇ ਆਪਾਂ ਨੂੰ ਪਰਮਾਤਮਾ ਨੇ ਬਚਾਤਾ ਤੇ ਸਭ ਨੂੰ ਰੱਬ ਬਚਾਵੇ ਤੇ ਇਹਨੂੰ ਉਤਲੀ ਮੰਜ਼ਿਲ ਢਾਹ ਕੇ ਸਫਾਇਆ ਕੀਤਾ ਜਾਵੇ ਤਾਂ ਕਿ ਕਿਸੇ ਨੂੰ ਕੋਈ ਅਸਰ ਨਾ ਪਹੁੰਚੇ ਇਸ ਚੀਜ਼ ਦਾ।